ਇਨਸਾਨ ਨੂੰ ਨਾ ਕਦੇ ਵੀ ਤ੍ਰਿਪਤੀ ਨਹੀਂ ਹੋ ਸਕਦੀ। ਰੱਬ ਨੇ ਦਿੱਤਾ ਬਹੁਤ ਕੁਝ ਹੁੰਦਾ ਬੰਦੇ ਨੂੰ, ਪਰ ਇਹਨੂੰ ਉਹ ਕੁਝ ਨਜ਼ਰ ਨਹੀਂ ਆਉਂਦਾ ਜੋ ਕੁਝ ਰੱਬ ਨੇ ਦਿੱਤਾ ਹੋਇਆ ਇਹਦੇ ਕੋਲ ਮੌਜੂਦ ਆ। ਇਹਨੂੰ ਨਜ਼ਰ ਪਤਾ ਕੀ ਆਉਂਦਾ? ਜੋ ਇਹਦੇ ਕੋਲ ਹੈ ਨਹੀਂ ਆ। ਬਸ ਇਸੇ ਗੱਲ ਦਾ ਹੀ ਰੋਣਾ ਆ ਜ਼ਿੰਦਗੀ 'ਚ ਵੀ ਜੋ ਹੈਗਾ ਜ਼ਿੰਦਗੀ ਵਿੱਚ ਉਹਦਾ ਧੰਨਵਾਦ ਨਹੀਂ, ਉਹਦਾ ਸ਼ੁਕਰਾਨਾ ਨਹੀਂ, ਤੇ ਜੋ ਜ਼ਿੰਦਗੀ ਵਿੱਚ ਹੈ ਹੀ ਨਹੀਂ ਆ, ਉਹਨੂੰ ਪਾਉਣ ਦੀ ਚਾਹਤ ਵਿੱਚ ਜਿਹੜਾ ਕੋਲ ਹੈਗਾ ਆ ਉਹਦਾ ਵੀ ਸੁੱਖ ਗਵਾ ਰਹੇ ਹਾਂ ਅਸੀਂ। ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਬਚਨ ਕਰਦੇ ਆ ਕਿ ਧੰਨਵਾਦ ਕਰਿਆ ਕਰ ਬੰਦਿਆ ਉਸ ਅਕਾਲ ਪੁਰਖ ਦਾ, ਜਿਹਨੇ ਤੈਨੂੰ ਇੰਨੀਆਂ ਬਖਸ਼ਿਸ਼ਾਂ ਦੇ ਕੇ ਤੇ ਬੰਦਾ ਬਣਾ ਕੇ ਦੁਨੀਆ ਦੇ ਉੱਤੇ ਭੇਜਿਆ। ਹਾਂਜੀ, ਉਹਦਾ ਤੇ ਹੁਣ ਕੰਮ ਸੀ ਬੰਦਾ ਬਣਾ ਕੇ ਭੇਜਣਾ, ਉਹਨੇ ਤੇ ਆਪਣਾ ਕੰਮ ਕਰਤਾ। ਅੱਗੋਂ ਹੁਣ ਤੇਰੀ ਮਰਜ਼ੀ ਆ ਵੀ ਤੂੰ ਰਾਜਿਆਂ ਵਾਂਗੂ ਜੀਣਾ, ਭਿਖਾਰੀਆਂ ਵਾਂਗੂ ਜੀਣਾ, ਕਿ ਖੁਸ਼ ਰਹਿ ਕੇ ਜੀਣਾ, ਕਿ ਸੜ ਬਲ ਕੇ ਜੀਣਾ, ਕਿ ਕਿੱਦਾਂ ਦੀ ਜ਼ਿੰਦਗੀ ਜਿਊਣੀ ਆ। ਹਾਂਜੀ, ਤੇ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਇਹ ਕਲਪਦਾ ਬਥੇਰਾ, ਇਹ ਫਿਰ ਵੀ ਰਹਿੰਦੀਆਂ ਅਧੂਰੀਆਂ। ਸਾਈਕਲ ਵਾਲਾ ਕਹਿੰਦਾ ਮੇਰੇ ਕੋਲ ਸੋਹਣੀ ਕਾਰ ਹੋਵੇ, ਤੇ ਕਾਰ ਵਾਲਾ ਕਹਿੰਦਾ ਮੇਰੀ ਹਵਾ ਵਿੱਚ ਉਡਾਰ ਹੋਵੇ। ਵੇਖਦਾ ਜਹਾਜ਼ ਵੱਲ, ਵੱਟਦਾ ਉਹ ਘੂਰੀਆਂ। ਉਹ ਆਸਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ। ਉਹ ਕਲਪਦਾ ਬਥੇਰਾ, ਫਿਰ ਵੀ ਰਹਿੰਦੀਆਂ ਅਧੂਰੀਆਂ। ਬੰਦਾ 100 ਵਾਲਾ ਕਹਿੰਦਾ 1000 ਹੋਵੇ, 1000 ਵਾਲਾ ਕਹਿੰਦਾ ਲੱਖ ਹੋਵੇ, ਤੇ ਲੱਖ ਵਾਲਾ ਕਹਿੰਦਾ ਕਰੋੜ ਹੋਵੇ, ਤੇ ਤ੍ਰਿਪਤੀ ਆਉਂਦੀ ਨਹੀਂ, ਜ਼ਿੰਦਗੀ 'ਚ ਸੰਤੁਸ਼ਟੀ ਆਉਂਦੀ ਨਹੀਂ, ਤੇ ਸਾਰੀ ਉਮਰ ਭੱਜ ਦੌੜ 'ਚ ਹੀ ਬੰਦਾ ਕੱਢ ਦਿੰਦਾ। ਇੱਕ ਵਿਦਵਾਨ ਦੀ ਮੈਂ ਕੁਛ ਬਚਨ ਤੁਹਾਡੇ ਨਾਲ ਸਾਂਝੇ ਕਰਨ ਲੱਗਾ। ਉਹ ਕਹਿੰਦਾ 6 ਸਾਲ ਦੀ ਉਮਰ ਤੱਕ ਨਾ ਬੱਚੇ ਦੀ ਸ਼ਕਲ ਪਤਾ ਲੱਗਦੀ ਹੈ, ਇਹਦਾ ਮੂੰਹ ਮੁਹਾਂਦਰਾ ਕਿਹਦੇ ਨਾਲ ਜ਼ਿਆਦਾ ਮਿਲਦਾ ਆ, ਹੈ ਨਾ। ਇੱਦਾਂ 12 ਸਾਲ ਤੱਕ ਬੱਚੇ ਦੀ ਅਕਲ ਪਤਾ ਲੱਗਦੀ ਹੈ ਵੀ ਇਹ ਗੁੱਸੇ ਵਾਲਾ ਵਾ, ਇਹ ਜਿੱਦੀ ਸੁਭਾਅ ਦਾ ਵਾ, ਇਹ ਦਿਆਲੂ ਸੁਭਾਅ ਦਾ ਵਾ, ਕਿ ਇਹ ਰੋਸੜ ਜਿਹਾ ਹੀ ਆ ਵੀ ਰੁੱਸਦਾ ਹੀ ਰਹਿੰਦਾ ਨਿੱਕੀ ਨਿੱਕੀ ਗੱਲ 'ਤੇ। 12 ਸਾਲ 'ਚ ਕਹਿੰਦਾ ਬੱਚੇ ਦੀ ਅਕਲ ਪਤਾ ਲੱਗਦੀ। 18 ਸਾਲ ਤੱਕ ਬੱਚੇ ਦੀ ਤਕਦੀਰ ਪਤਾ ਲੱਗਦੀ ਵੀ ਇਹ ਨਿਕੰਮਾ ਰਹੂਗਾ ਕਿ ਜਾਂ ਇਹ ਕੁਛ ਕਰੂਗਾ, ਇਹ ਕੋਈ ਸਾਨੂੰ ਗਲ 'ਚ ਸਰੋਪੇ ਪਵਾਊਗਾ, ਹਾਰ ਪਵਾਊਗਾ ਕਿ ਜਾਂ ਸਾਡੇ ਗਲ 'ਚ ਪਟਾ ਪਵਾਊਗਾ। 18 ਸਾਲ ਤੱਕ ਉਹ ਕਹਿੰਦਾ ਵੀ ਬੱਚੇ ਦੀ ਜਿਹੜੀ ਆ ਉਹ ਤਕਦੀਰ ਪਤਾ ਲੱਗਦੀ ਆ ਵੀ ਇਹਨੇ ਸਾਨੂੰ ਕੋਈ ਮਾਣ ਸਨਮਾਨ ਦਿਵਾਉਣਾ ਕਿ ਜਾਂ ਇਹਨੇ ਸਾਨੂੰ ਥਾਣੇ ਕਚਹਿਰੀਆਂ ਵਿਖਾਉਣੇ ਆ। ਇਹ 18 ਸਾਲ ਤੱਕ ਪਤਾ ਲੱਗ ਜਾਂਦਾ। ਉਹ ਕਹਿੰਦਾ 40 ਸਾਲ ਦੀ ਉਮਰ ਹੁੰਦਿਆਂ ਹੁੰਦਿਆਂ ਪਤਾ ਲੱਗ ਜਾਂਦਾ ਵੀ ਕੌਣ ਸਾਡਾ ਆਪਣਾ ਵਾ ਤੇ ਕੌਣ ਸਾਡਾ ਬੇਗਾਨਾ ਵਾ, ਕਿਉਂਕਿ ਜਿੰਨੇ ਕੁ ਧੋਖੇ ਧਾਖੇ ਖਾਣੇ ਹੁੰਦੇ ਨਾ ਬੰਦੇ ਨੇ, ਉਹ 40 ਕੁ ਸਾਲ ਤੱਕ ਉਹ ਸਾਰਾ ਕੁਝ ਸਾਹਮਣੇ ਆ ਜਾਂਦਾ ਉਹਦੇ, ਕਿਉਂਕਿ 40 ਸਾਲ ਦਾ ਸਮਾਂ ਬਹੁਤ ਹੁੰਦਾ।
ਤੇ 40 ਕੁ ਸਾਲ ਤੱਕ ਜਿੰਨੇ ਮਿੱਤਰਾਂ ਨੇ ਯਾਰ ਬਣਾ ਬਣਾ ਕੇ ਠੱਗੀਆਂ ਮਾਰਨੀਆਂ ਹੁੰਦੀਆਂ, ਠੱਗਣਾ ਹੁੰਦਾ, ਪਿੱਠ ਪਿੱਛੇ ਵਾਰ ਕਰਨੇ ਹੁੰਦੇ ਆ, ਉਹ 40 ਸਾਲ ਦੇ ਵਿੱਚ ਵਿੱਚ ਉਦੋਂ ਪਹਿਲਾਂ ਪਹਿਲਾਂ ਕੰਮ ਕਰ ਜਾਂਦੇ ਆਪਣਾ। ਤੇ ਕਹਿੰਦਾ 50 ਸਾਲ ਦੀ ਉਮਰ ਦੇ ਵਿੱਚ ਜਾ ਕੇ ਤੇ ਪਤਾ ਲੱਗਦਾ ਵੀ ਦੁੱਖ ਕੀ ਆ ਤੇ ਸੁੱਖ ਕੀ ਆ, ਵੀ ਕਿੰਨਾ ਜ਼ਿੰਦਗੀ ਵਿੱਚ ਦੁੱਖ ਹੰਢਾਇਆ ਤੇ ਕਿੰਨਾ ਸੁੱਖ ਹੰਢਾਇਆ। ਤੇ ਕਹਿੰਦਾ ਮਰ ਕੇ ਪਤਾ ਲੱਗਦਾ ਵੀ ਜ਼ਿੰਦਗੀ ਵਿੱਚ ਖੱਟਿਆ ਕੀ ਆ ਤੇ ਗਵਾਇਆ ਕੀ ਆ। ਇੰਨੀ ਕੀਮਤੀ ਸੁਗਾਤ ਆ ਸਾਡੇ ਕੋਲ ਆਹ ਜਿਹੜੀ ਸਾਡੇ ਕੋਲ ਜ਼ਿੰਦਗੀ ਆ। ਮਰ ਚੱਲੇ ਆ ਝੋਰਿਆਂ ਦੇ ਵਿੱਚ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ, ਉਹ ਕਿਉਂ ਚਲਿਆ ਗਿਆ, ਫਲਾਣੇ ਕੋਲ ਇੰਨਾ ਕਿੱਦਾਂ ਆ ਗਿਆ, ਮੈਂ ਪਿੱਛੇ ਕਿਉਂ ਰਹਿ ਗਿਆ। ਉਹ ਜਿੱਥੇ ਤੁਹਾਨੂੰ ਉਹਨੇ ਰੱਖਿਆ ਵਾ ਨਾ, ਉੱਥੇ ਉਹਦੇ ਭਾਣੇ ਵਿੱਚ ਸਬਰ ਕਰ ਲਓ। ਜਿੱਥੇ ਸਬਰ ਹੋਊਗਾ, ਉੱਥੇ ਸੰਤੋਖ ਹੋਊਗਾ, ਜਿੱਥੇ ਸੰਤੋਖ ਹੋਵੇਗਾ, ਉੱਥੇ ਸ਼ਾਂਤੀ ਹੋਵੇਗੀ, ਤੇ ਜਿੱਥੇ ਸ਼ਾਂਤੀ ਹੋਵੇਗੀ, ਉੱਥੇ ਕੋਈ ਰੌਲਾ ਹੀ ਨਹੀਂ। ਇਸ ਧਰਤੀ ਦੀ ਸਭ ਤੋਂ ਵੱਡੀ ਜਿਹੜੀ ਦੌਲਤ ਆ ਨਾ, ਉਹ ਹੈਗੀ ਆ ਮਨ ਦੀ ਸ਼ਾਂਤੀ, ਮਨ ਦਾ ਸਕੂਨ, ਤੇ ਇਹ ਅੱਜ ਕੱਲ੍ਹ ਹੈ ਨਹੀਂ ਕਿਸੇ ਕੋਲ ਵੀ। ਇੱਥੇ ਪੈਸੇ ਤੋਂ ਲੱਖਾਂ ਤੇ ਕਰੋੜਾਂ ਵਾਲਾ ਵੀ ਅੰਦਰੋਂ ਤਪਿਆ ਫਿਰਦਾ। ਤੁਹਾਨੂੰ ਕੀ ਲੱਗਦਾ ਵੀ ਜਿਹੜਾ ਬਹੁਤ ਵੱਡੀ ਕੋਠੀ ਵਿੱਚ ਰਹਿੰਦਾ, ਏਸੀਆਂ ਵਿੱਚ ਸੌਂਦਾ, ਉਹ ਬਹੁਤ ਸੁੱਖ ਦੀ ਜ਼ਿੰਦਗੀ ਜੀ ਰਿਹਾ? ਉਹਦੇ ਵੀ ਪੱਲੇ ਦੁੱਖ ਬੜੇ ਹੋਣਗੇ। ਸਿਰਫ ਉਹਦੇ ਕੋਲ ਚਾਰ ਦਮੜੇ ਜ਼ਿਆਦਾ ਹੋਣਗੇ ਤੇ ਉਹਦੇ ਕੋਲ ਸੁੱਖ ਸਹੂਲਤਾਂ ਕੁਝ ਜ਼ਿਆਦੀਆਂ ਹੋਣਗੀਆਂ। ਬਾਕੀ ਗਰੀਬੀ ਅਮੀਰੀ ਇਹਨਾਂ ਚੀਜ਼ਾਂ ਦੀ ਨਹੀਂ ਹੁੰਦੀ। ਗਰੀਬੀ ਅਮੀਰੀ ਇਹਨਾਂ ਚੀਜ਼ਾਂ ਦੀ ਨਹੀਂ ਹੁੰਦੀ ਵੀ ਫਲਾਣੇ ਬੰਦੇ ਨੂੰ ਆਪਾਂ ਤਾਂ ਅਮੀਰ ਕਹਿੰਦੇ ਹਾਂ ਵੀ ਉਹਦੇ ਕੋਲ ਪੈਸਾ ਜ਼ਿਆਦਾ। ਉਹਨੂੰ ਕਹੋ ਵੀ ਜੇ ਤੇਰੇ ਕੋਲ ਪੈਸਾ ਜ਼ਿਆਦਾ ਤੇ ਇੰਨਾ ਪੈਸਾ ਤੇਰੇ ਕੋਲ ਹੋਵੇ, ਜਦੋਂ ਇੰਨਾ ਹੀ ਅਮੀਰ ਆ ਤੇ ਤੂੰ ਸਾਨੂੰ ਜ਼ਿੰਦਗੀ ਵਿੱਚ ਸਾਹ ਖਰੀਦ ਕੇ ਦੱਸ, ਨਹੀਂ ਖਰੀਦ ਸਕਦਾ ਕੋਈ। ਤੋ ਇਸ ਕਰਕੇ ਵਾਹਿਗੁਰੂ ਨੇ ਤੁਹਾਨੂੰ ਇੰਨੀ ਸੋਹਣੀ ਜ਼ਿੰਦਗੀ ਤੇ ਇੰਨਾ ਸੋਹਣਾ ਤੋਹਫ਼ਾ ਦਿੱਤਾ। ਉਹਨੇ ਜਿੱਥੇ ਤੁਹਾਨੂੰ ਪੈਦਾ ਕੀਤਾ, ਉਹਨੇ ਜਿੱਦਾਂ ਦਾ ਤੁਹਾਨੂੰ ਰੰਗ ਦਿੱਤਾ, ਜਿੱਦਾਂ ਦਾ ਤੁਹਾਨੂੰ ਰੂਪ ਦਿੱਤਾ, ਜਿੱਦਾਂ ਦਾ ਤੁਹਾਨੂੰ ਕੱਦ ਕਾਠ ਦਿੱਤਾ, ਜਿੱਦਾਂ ਦੀ ਵੀ ਤੁਹਾਨੂੰ ਜੀਵਨ ਸ਼ੈਲੀ ਦਿੱਤੀ ਆ, ਜਿੱਦਾਂ ਦੀ ਵੀ ਤੁਹਾਨੂੰ ਜੌਬ ਦਿੱਤੀ ਆ, ਇਹ ਸਭ ਇੱਦਾਂ ਕਹੋ ਵੀ ਗੁਰਪ੍ਰਸਾਦ, ਸੱਚੇ ਪਾਤਸ਼ਾਹ ਤੇਰੀ ਕਿਰਪਾ ਹੈ ਤੇ ਮੈਂ ਇਹਦੇ ਵਿੱਚ ਬੜਾ ਖੁਸ਼ ਹਾਂ, ਇਹਦੇ 'ਚ ਮੈਂ ਬੜਾ ਆਨੰਦ ਮਾਣ ਰਿਹਾ। ਹਾਂਜੀ, ਤੇ ਗੁਰੂ ਸਾਹਿਬ ਕਿਰਪਾ ਕਰਨ, ਕੋਈ ਜ਼ਿੰਦਗੀ ਵਿੱਚ ਸੰਤੁਸ਼ਟੀ ਰੱਖੋ, ਕੋਈ ਜ਼ਿੰਦਗੀ ਵਿੱਚ ਪਰਮਾਤਮਾ ਦਾ ਸ਼ੁਕਰ ਕਰੋ, ਕੋਈ ਦੂਜਿਆਂ ਨੂੰ ਕੋਈ ਸੁੱਖ ਦਿਓ, ਭਾਵ ਕੋਈ ਦੂਜਿਆਂ 'ਤੇ ਵੀ ਕੋਈ ਨੇਕੀ ਕਰੋ, ਦੂਜਿਆਂ ਦਾ ਵੀ ਭਲਾ ਕਰੋ, ਤੇ ਆਪੇ ਜੀਵਨ ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।